ਨਕੋਦਰ ਹਲਕੇ ਦੇ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੀਹ ਤਰੀਕ ਨੂੰ ਵੋਟਾਂ ਪੈਣੀਆਂ, ਇਸ ਇਲੈਕਸ਼ਨ ਦਾ ਜੇ ਸਭ ਤੋਂ ਵੱਡਾ ਅਸਰ ਹੋਣਾ ਹੈ, ਉਹ ਪੰਜਾਬ 'ਚ ਹੋਣਾ ਹੈ। ਮੋਦੀ ਜੀ ਪ੍ਰਧਾਨ ਮੰਤਰੀ ਬਣਦੇ ਹੈ ਤੇ ਪੂਰੇ ਦੇਸ਼ ਵਿੱਚ ਸਾਰੇ ਸੂਬਿਆਂ ਤੋਂ ਸਭ ਤੋਂ ਵੱਧ ਫਾਇਦਾ ਜੇ ਹੋਣਾ ਹੈ, ਉਹ ਵੀ ਪੰਜਾਬ 'ਚ ਹੋਣਾ ਹੈ, ਕਿਉਂਕਿ ਮੋਦੀ ਜੀ ਦਾ ਸੰਬੰਧ ਪੰਜਾਬ ਨਾਲ ਬਹੁਤ ਪੁਰਾਣਾ ਹੈ। ਪੰਜ ਸਾਲ ਭਾਰਤੀ ਜਨਤਾ ਪਾਰਟੀ ਦੇ ਇੰਚਾਰਜ ਰਹੇ ਇੱਥੇ ਤੇ ਇੱਥੇ ਹੀ ਹੁੰਦੇ ਸੀ, ਰਹਿੰਦੇ ਵੀ ਪੰਜਾਬ ਸੀ ਪੰਜ ਸਾਲ ਲਗਾਤਾਰ, ਘਰ ਵੀ ਇੱਥੇ ਬਣਾਇਆ। ਅਸੀਂ ਇਕੱਠੇ, ਮੈਨੂੰ ਯਾਦ ਹੈ, ਇਕੱਠੇ ਕਈ ਕਈ ਦਿਨ ਇਕੱਠੇ ਅਸੀਂ ਪੰਜਾਬ ਦੇ ਕਈ ਮੰਡੀਆਂ ਜਾਂਦੇ ਹੁੰਦੇ ਸੀ ਉਦੋਂ ਇਲੈਕਸ਼ਨਾਂ ਕਰਕੇ ਜਾਂ ਆਪਣੇ ਪਾਰਟੀ ਨੂੰ ਹੌਸਲਾ ਅਫਜ਼ਾਈ ਕਰਨੇ ਵਰਕਰਾਂ ਦਾ। ਸੋ ਜੇ ਤੁਹਾਡੇ ਹਲਕੇ ਦੇ ਜਿਹੜਾ ਤੁਹਾਡੇ ਸੂਬੇ ਨਾਲ ਪਿਆਰ ਕਰਦਾ ਹੋਏ ਉਹ ਪ੍ਰਧਾਨ ਮੰਤਰੀ ਬਣੇ, ਕਿੱਡੀ ਵੱਡੀ ਤਾਕਤ ਮਿਲ ਜਾਂਦੀ ਹੈ। ਦੂਜੀ ਵੱਡੀ ਗੱਲ, ਫਾਇਦਾ ਆਪਾਂ ਨੂੰ ਹੋਣਾ ਹੈ, ਜਿਹੜਾ ਮੋਦੀ ਜੀ ਦੀ ਸਰਕਾਰ ਵਿੱਚ ਦੂਜੇ ਜਾਂ ਤੀਜੇ ਨੰਬਰ ਤੇ ਮੰਤਰੀ ਹੋਣਾ, ਸ਼ਾਇਦ ਫਾਈਨੈਂਸ ਮਿਨਿਸਟਰ ਵੀ ਹੋਣ, ਅਰੁਣ ਜੇਟਲੀ ਜੀ, ਉਹ ਵੀ ਹੁਣ ਪੰਜਾਬ ਦੇ ਐਮਪੀ ਬਣ ਕੇ ਜਾਣਗੇ। ਤੇ ਬਾਦਲ ਸਾਹਿਬ ਤੇ ਮੋਦੀ ਜੀ ਦਾ ਰਿਸ਼ਤਾ ਹੈ ਜਿਹਾ ਕਿ ਬਾਦਲ ਸਾਹਿਬ ਕੁਝ ਵੀ ਮੰਗ ਲੈਣ, ਮੋਦੀ ਜੀ ਕਿਤੇ ਨਾ ਨਹੀਂ ਕਰਦੇ। ਤੇ ਮੈਂ ਉਹੀ ਕਹਿਣਾ ਚਾਹਣਾ, ਤੁਸੀਂ ਦੇਖਿਆ ਪਿਛਲੇ ਪੰਜ ਸੱਤ ਸਾਲਾਂ 'ਚ ਅਸੀਂ ਡਿਵੈਲਪਮੈਂਟ ਲਿਆਂਦੀ, ਆਮ ਆਦਮੀ ਗਰੀਬ ਜਨਤਾ ਨੂੰ ਸਹੂਲਤਾਂ ਦਿੱਤੀਆਂ ਛੋਟੇ ਜਿਹੇ ਪੰਜਾਬ ਦੇ ਖਜ਼ਾਨੇ ਚੋਂ। ਦਿੱਲੀ ਦਾ ਖਜ਼ਾਨਾ ਤਾਂ ਸਮੁੰਦਰ ਹੈ। ਜੇ ਸੱਤ ਸਾਲਾਂ 'ਚ ਕਾਂਗਰਸੀਆਂ ਨੇ ਸਾਡੇ ਨਾਲ ਵਿਤਕਰਾ ਕੀਤਾ, ਪਿਛਲੇ ਸੱਤ ਸਾਲ ਜਦੋਂ ਦੀ ਸਰਕਾਰ ਆਪਣੀ ਰਹੀ ਹੈ, ਜੋ ਆਪਣੇ ਹੱਕ ਸੀ, ਜਾਇਜ਼ ਹੱਕ ਸੀ, ਉਹ ਵੀ ਸਾਨੂੰ ਨਹੀਂ ਦਿੱਤੇ। ਇੱਥੋਂ ਦੇ ਮੈਂਬਰ ਪਾਰਲੀਮੈਂਟ ਸਾਰੇ ਕਾਂਗਰਸ ਦੇ ਜਿਹੜੇ ਸੀ, ਉਹ ਉੱਥੇ ਜਾ ਕੇ ਜੇ ਬਾਦਲ ਸਾਹਿਬ ਕਿਸੇ ਮੰਤਰੀ ਕੋਲੇ ਜਾਂਦੇ, ਉੱਥੇ ਉਹਨਾਂ ਨੇ ਕੰਮ ਰੋਕ ਲੈਂਦੇ ਸਾਡਾ, ਕਹਿੰਦੇ ਕਿ ਇੱਥੇ ਪੰਜਾਬ ਨੂੰ ਨਾ ਦਿਓ ਕਿਉਂਕਿ ਫਾਇਦਾ ਅਕਾਲੀ ਦਲ ਦੀ ਸਰਕਾਰ ਨੂੰ ਹੋਊਗਾ। ਐ ਨਹੀਂ ਸੋਚਿਆ ਕਿ ਜੋ ਵੀ ਕੁਛ ਆਊਗਾ ਫਾਇਦਾ ਪੰਜਾਬੀਆਂ ਨੂੰ ਹੋਊਗਾ। ਇਸ ਕਰਕੇ ਹੁਣ ਮੌਕਾ ਹੈ, ਐਜਾ ਵਧੀਆ ਮੌਕਾ, ਇੱਥੇ ਬਹੁਤ ਪੈਸਿਆਂ ਦੀ ਲੋੜ ਹੈ। ਜਿਵੇਂ ਤੁਸੀਂ ਗੱਲ ਕਰਦੇ ਹੋ, ਆ ਦਰਿਆ ਹੈ, ਜੇ ਇਹਦਾ ਪੱਕਾ ਬੰਨ ਲਾਈਏ, ਨਹੀਂ ਫਸਲਾਂ ਦਾ ਟੁੱਟ ਕੇ ਇੱਥੇ ਸਾਰੇ ਪਿੰਡਾਂ ਨੂੰ ਖਰਾਬ ਕਰਦੀਆਂ, ਜਦੋਂ ਜ਼ਿਆਦਾ ਮੀਂਹ ਪੈ ਜੇ, ਬਾੜ ਆ ਜੇ, ਪੁਲ ਬਣਾਉਣੇ ਆ। ਸੈਂਟਰ ਦਾ ਇੱਕ ਮਿੰਟ ਦਾ ਕੰਮ ਹੈ ਦੋ ਚਾਰ ਹਜ਼ਾਰ ਕਰੋੜ ਭੇਜਣਾ, ਇੱਕ ਮਿੰਟ ਦਾ ਤੁਹਾਡੇ ਖਾਲੇ ਬਣਾਉਣ ਦਾ ਇੱਕ ਮਿੰਟ ਦਾ ਕੰਮ ਹੈ।
ਉਹ ਵੀ ਬਾਦਲ ਸਾਹਿਬ ਵਰਗੇ ਮੁੱਖ ਮੰਤਰੀ ਹੋਣ, ਜਿੱਥੇ ਪ੍ਰਧਾਨ ਮੰਤਰੀ ਮੋਦੀ ਜੀ ਹੋਣ ਤੇ ਆਪਣੇ ਖਜ਼ਾਨੇ ਦਾ ਹੋਰ ਮੰਤਰੀ ਅਰੁਣ ਜੇਟਲੀ ਜੀ ਹੋਣ ਆਪਣੇ, ਫਿਰ ਤੁਹਾਨੂੰ ਚਿੰਤਾ ਕਰਨ ਦੀ ਕੀ ਲੋੜ ਹੈ? ਮੈਂ ਇੰਨਾ ਕਹਿ ਸਕਦਾ, ਅਗਲੇ ਦੋ ਸਾਲਾਂ 'ਚ ਐਜੀ ਤਰੱਕੀ ਪੰਜਾਬ 'ਚ ਕਰਾ ਦਾਂਗੇ, ਤੁਸੀਂ ਆਪ ਹੈਰਾਨ ਰਹਿ ਜਾਓਗੇ। ਆ ਤੁਹਾਡੇ ਕੋਲੇ ਉਹ ਤਾਕਤ ਹੈ ਜਿਹੜਾ ਤੁਸੀਂ ਪੰਜਾਬ ਨੂੰ ਤੇ ਦੇਸ਼ ਨੂੰ ਬਚਾ ਸਕਦੇ ਹੋ। ਅੱਜ ਹਾਲਾਤ ਕੀ ਹੈ ਦੇਸ਼ 'ਚ? ਹਾਲਾਤ ਕੀ ਹੈ? ਇਕਨੋਮਿਕ ਕ੍ਰਾਈਸਿਸ ਹੈ, ਵਪਾਰੀ ਦੁਖੀ ਹੈ, ਕਿਸਾਨ ਦੁਖੀ ਹੈ, ਗਰੀਬ ਦੁਖੀ ਹੈ। ਸੈਂਟਰ ਦੀ ਕਾਂਗਰਸ ਸਰਕਾਰ ਤੋਂ ਇੰਨਾ ਲੁੱਟਿਆ। ਰੋਜ਼ ਅਖਬਾਰ ਪੜ੍ਹਦੇ ਹੋ, ਟੀਵੀ ਦੇਖਦੇ ਹੋ, ਮੰਤਰੀ ਇਹਨਾਂ ਦੇ ਅੰਦਰ ਹੋਈ ਜਾਂਦੇ। ਲੁੱਟ ਲੁੱਟ ਕੇ ਇਹਨਾਂ ਨੇ ਬਰਬਾਦੀ ਲਿਆਂਦੀ ਹੈ ਪੂਰੇ ਦੇਸ਼ ਵਿੱਚ। ਸਹੀ ਮਾਇਨੇ ਤੇ ਤੇ ਤੁਸੀਂ ਆਪਣਾ ਹਾਲਾਤ ਦੇਖੋ, ਆਪਣਾ ਰੁਪਈਆ ਜਿਹੜੇ ਡਾਲਰ ਦੇ ਸਾਹਮਣੇ ਪੰਤਾਲੀ ਰੁਪਏ ਇੱਕ ਡਾਲਰ ਦੇ ਮਿਲਦੇ ਸੀ, ਤੇ ਹੁਣ ਸੱਠ ਬਾਹਠ ਰੁਪਏ ਹੋ ਗਿਆ। ਇੰਨਾ ਕੀਮਤ ਆਪਣੀ ਡਿੱਗ ਪਈ ਹੈ ਇਹਨਾਂ ਕਾਂਗਰਸ ਕਰਕੇ।